ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ Matt te parda video ਬਾਰੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਕਿ ਵਿੱਕੀ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਉਸਦੇ ਮਾਲਕ ਨੇ ਉਸ ਤੇ ਇਹ ਇਲਜ਼ਾਮ ਲਾਇਆ ਹੈ ਕਿ ਵਿੱਕੀ ਨੇ ਰੈਸਟੋਰੈਂਟ ਵਿੱਚ ਚੋਰੀ ਕੀਤੀ ਹੈ। ਹੁਣ ਰੈਸਟੋਰੈਂਟ ਦਾ ਮਾਲਕ ਉਹਨਾਂ ਦੇ ਘਰ ਪੁਲਿਸ ਲੈ ਕੇ ਆਇਆ ਹੈ, ਪਰ ਜਦ ਪ੍ਰੀਤ ਉਹਨਾਂ ਦੇ ਤਰਲੇ ਕਰਦੀ ਹੈ ਤਾਂ ਉਹ ਵਾਪਸ ਚਲੇ ਜਾਂਦੇ ਹਨ ਤੇ ਇੱਧਰ ਵਿੱਕੀ ਵੀ ਘਰੋਂ ਚਲਾ ਜਾਂਦਾ ਹੈ। ਇੱਧਰ ਪ੍ਰੀਤ ਦੀ ਸੱਸ ਪ੍ਰੀਤ ਨੂੰ ਕਸੂਰਵਾਰ ਦੱਸਦੀ ਹੈ। ਉਹ ਬਾਰ-ਬਾਰ ਕਹਿੰਦੀ ਹੈ ਕਿ ਤੇਰੇ ਭਰਾ ਭਰਜਾਈ ਦੇ ਆਉਣ ਕਰਕੇ ਹੀ ਵਿੱਕੀ ਦੀ ਨੌਕਰੀ ਗਈ ਹੈ। ਪ੍ਰੀਤ ਬਹੁਤ ਰੋਂਦੀ ਹੈ, ਆਪਣੀ ਕਿਸਮਤ ਨੂੰ ਕੋਸਦੀ ਹੈ। ਕਵਲ ਤੇ ਸੰਦੀਪ ਵੀ ਸਕੂਲ ਤੋਂ ਆ ਜਾਂਦੇ ਹਨ। ਜਦੋਂ ਪ੍ਰੀਤ ਨੂੰ ਰੋਂਦੀ ਵੇਖਦੇ ਹਨ ਤਾਂ ਪੁੱਛਦੇ ਹਨ ਕਿ ਤੂੰ ਕਿਉਂ ਰੋ ਰਹੀ ਹੈ? ਤਾਂ ਪ੍ਰੀਤ ਉਹਨਾਂ ਨੂੰ ਸਾਰਾ ਸੱਚ ਦੱਸਦੀ ਹੈ ਕਿ ਵਿੱਕੀ ਜਿਸ ਰੈਸਟੋਰੈਂਟ ਵਿੱਚ ਕੰਮ ਕਰਦਾ ਸੀ, ਉੱਥੇ ਉਸ ਨੇ ਚੋਰੀ ਕੀਤੀ ਹੈ। ਪ੍ਰੀਤ ਇਹ ਵੀ ਕਹਿੰਦੀ ਹੈ ਕਿ ਇਸ ਤਰ੍ਹਾਂ ਤਾਂ ਉਸ ਨੂੰ ਚੋਰੀ ਦੀ ਆਦਤ ਪੈ ਜਾਵੇਗੀ, ਉਹ ਜਿੱਥੇ ਵੀ ਜਾਵੇਗਾ ਚੋਰੀ ਕਰੇਗਾ। ਤਾਂ ਉਸ ਦੀ ਸੱਸ ਉਹਨਾਂ ਦੀਆਂ ਗੱਲਾਂ ਸੁਣ ਲੈਂਦੀ ਹੈ ਤੇ ਉਹ ਸੰਦੀਪ ਤੇ ਕਮਲ ਨੂੰ ਬੁਰਾ ਭਲਾ ਬੋਲਦੀ ਹੈ। ਕਮਲ ਪ੍ਰੀਤ ਨੂੰ ਹੌਸਲਾ ਦਿੰਦਾ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਵਿੱਕੀ ਨੂੰ ਆ ਲੈਣ ਦੇ, ਮੈਂ ਇਸ ਨੂੰ ਸਮਝਾਵਾਂਗਾ। ਵਿੱਕੀ ਆਪਣੇ ਮਾਮਾ ਮਾਮੀ ਦੇ ਘਰ ਚਲਾ ਜਾਂਦਾ ਹੈ। ਉਸਦੀ ਮਾਮੀ ਵੀ ਉਸ ਨੂੰ ਦੇਖ ਕੇ ਸਮਝ ਜਾਂਦੀ ਹੈ ਕਿ ਹੁਣ ਇਹ ਫਿਰ ਪੈਸੇ ਲੈਣ ਲਈ ਆਇਆ ਹੈ। ਉਹ ਵੀ ਉਸ ਨੂੰ ਕਾਫੀ ਗੱਲਾਂ ਸੁਣਾਉਂਦੀ ਹੈ। ਫਿਰ ਉਸਦਾ ਮਾਮਾ ਵੀ ਆਪਣੀ ਹੀ ਰੋਣੀ ਲੈ ਕੇ ਬਹਿ ਜਾਂਦਾ ਹੈ। ਤਦ ਵਿੱਕੀ ਸੋਚਦਾ ਹੈ ਕਿ ਇੱਥੇ ਮੇਰੀ ਦਾਲ ਨਹੀਂ ਗਲਣੀ, ਤਾਂ ਉੱਥੋਂ ਚਾਹ ਪੀ ਕੇ ਆਪਣੇ ਦੋਸਤ ਦੇ ਘਰ ਚਲਾ ਜਾਂਦਾ ਹੈ। ਉਸਦੇ ਦੋਸਤ ਦਾ ਪਿਓ ਵੀ ਕਾਫੀ ਦੁਖੀ ਹੁੰਦਾ ਹੈ। ਉਹ ਆਪਣੇ ਮੁੰਡੇ ਦੀਆਂ ਕਰਤੂਤਾਂ ਵਿੱਕੀ ਨੂੰ ਦੱਸਦਾ ਹੈ। ਵਿੱਕੀ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਅੰਕਲ ਜੀ, ਮੈਂ ਇਸ ਨੂੰ ਸਮਝਾ ਦੇਵਾਂਗਾ। ਪਰ ਵਿੱਕੀ ਨੇ ਕੀ ਸਮਝਾਉਣਾ ਹੈ, ਵਿੱਕੀ ਤਾਂ ਖੁਦ ਕੰਮ ਚੋਰ ਹੈ। ਸੋ ਵਿੱਕੀ ਆਪਣੇ ਦੋਸਤ ਨੂੰ ਕਹਿੰਦਾ ਹੈ ਕਿ ਤੂੰ ਸ਼ਾਮ ਨੂੰ ਪੀਣ ਦਾ ਪ੍ਰਬੰਧ ਕਰ ਲਈਂ। ਹੁਣ ਅਗਲੀ ਵੀਡੀਓ 'ਚ ਦੇਖਾਂਗੇ ਕਿ ਵਿੱਕੀ ਨੂੰ ਕੋਈ ਕੰਮ ਮਿਲਦਾ ਹੈ ਕਿ ਨਹੀਂ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।